ਸਤਿ ਸ਼੍ਰੀ ਅਕਾਲ, ਮੈਂ ਰਜਤ ਚਲੋਤਰਾ ਤੇ ਤੁਸੀਂ ਵੇਖ ਰਹੇ ਹੋ Bollywood Tadka Punjabi. ਸਾਲ ਦੇ ਵਿੱਚ ਪੰਜ- ਫਿਲਮਾਂ ਤਾਂ ਬਹੁਤ ਰਿਲੀਜ਼ ਹੁੰਦੀਆਂ ਨੇ, ਪਰ ਕੁਝ ਫਿਲਮਾਂ ਅਜਿਹੀਆਂ ਹੁੰਦੀਆਂ ਨੇ ਜਿਸ ਦੀ ਲੋਕਾਂ ਵੱਲੋਂ ਖਾਸ ਉਡੀਕ ਕੀਤੀ ਜਾਂਦੀ ਹੈ ਤੇ ਇਹੋ ਜਿਹੀ ਇੱਕ ਫਿਲਮ ਹਾਲ ਹੀ ਦੇ ਵਿੱਚ ਰਿਲੀਜ਼ ਹੋ ਰਹੀ ਹੈ ਜਿਸ ਦਾ ਨਾਮ ਹੈ Hoshiar Singh, ਜੋ ਜੋ ਕਿ ਪੰਜਾਬੀ ਗਾਇਕ Satinder Sartaaj ਦੀ ਫਿਲਮ ਹੈ, ਜਿਨ੍ਹਾਂ ਦੇ ਗੀਤਾਂ ਨੂੰ ਤਾਂ ਬਹੁਤ ਪਸੰਦ ਕੀਤਾ ਜਾਂਦਾ ਹੈ, ਪਰ ਹਾਲ ਹੀ 'ਚ ਉਹਨਾਂ ਦੀ ਫਿਲਮਾਂ ਜੋ ਆਈਆਂ ਉਹਨਾਂ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਤੇ ਅਸੀਂ ਫਿਲਮ ਦੇ ਰਿਵਿਊ ਲਈ ਪਹੁੰਚ ਚੁੱਕੇ ਹਾਂ ਥੀਏਟਰ ਦੇ ਵਿੱਚ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਇਸ ਫਿਲਮ ਦੇ ਵਿੱਚ Satinder Sartaaj ਕੀ ਕੁਝ ਨਵਾਂ ਲੈ ਕੇ ਆਏ ਨੇ। ਚਲੋ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਵਧੀਆ ਸਰ, ਬਹੁਤ।
ਹਾਂਜੀ, ਕਾਫੀ ਵਧੀਆ ਮੂਵੀ ਸੀਗੀ।
ਬਹੁਤ ਸੋਹਣੀ ਸੀ।
ਬਹੁਤ ਵਧੀਆ ਸੀਗੀ। ਪੰਜ ਤੋਂ ਪੰਜ ਸਟਾਰ।
ਪੰਜ ਚੋਂ ਪੰਜ ਸਟਾਰ।
ਪੰਜ ਤੋਂ ਪੰਜ।
ਪੰਜ।
ਮੇਰੇ ਵੱਲੋਂ ਤਾਂ ਪੰਜ ਚੋਂ ਪੰਜ ਹੀ ਆ।
ਪੰਜ ਤੋਂ ਪੰਜ।
ਠੀਕ ਹੈ, ਉਹਨਾਂ ਨੇ ਸਿਸਟਮ ਨੂੰ ਚੇਂਜ ਕਰਨ ਦੀ ਸੋਚਿਆ। ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਚਾਰ ਪੁਆਇੰਟ ਪੰਜ।
ਸਰ, ਇਹੀ ਹੈ ਕਿ ਜੋ ਸਾਡਾ ਸਿਸਟਮ ਹੈ ਅੱਜ ਕੱਲ੍ਹ ਹੋਇਆ ਪਿਆ ਨਾ, ਉਸ ਨੂੰ ਉਹਦੇ ਨੂੰ ਸੁਧਾਰਨ ਲਈ ਬਹੁਤ ਵਧੀਆ ਕਦਮ।
ਐਕਟਿੰਗ ਕਿਵੇਂ ਦੀ ਲੱਗੀ?
ਐਕਟਿੰਗਸ ਬਹੁਤ ਵਧੀਆ ਸੀਗੀ।
ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ ਪੰਜ?
It was okay. ਬਹੁਤ ਸੋਹਣੀ ਸੀ। ਮੇਰੇ ਵੱਲੋਂ ਤਾਂ ਪੰਜ ਚੋਂ ਪੰਜ ਹੀ ਆ, ਕਿਉਂਕਿ ਮੈਨੂੰ ਮੈਂ ਬਹੁਤ ਇੰਜੋਏ ਕੀਤਾ।
ਬਹੁਤ ਸੋਹਣੀ ਸੀ।
ਐਕਟਿੰਗ ਕਿਵੇਂ ਦੀ ਸੀ?
ਬਹੁਤ ਵਧੀਆ, ਬਹੁਤ ਸੋਹਣੀ।
ਪੰਜ ਚੋਂ ਕਿੰਨੇ ਸਟਾਰ ਦਿੰਦੇ?
ਪੰਜ।
ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ ਪੰਜ?
ਪੰਜ।
ਕੀ ਆਏ? ਐਕਟਿੰਗ ਕਿਵੇਂ ਦੀ ਸੀ?
ਅੱਛੀ।
ਤੁਹਾਨੂੰ ਕਿਵੇਂ ਲੱਗੀ ਬੀਬੀ ਜੀ?
ਬਹੁਤ ਅੱਛੀ।
ਐਕਟਿੰਗ ਕਿਹਦੀ ਖਾਸ ਲੱਗੀ?
ਸਤਿੰਦਰ ਸਤਿੰਦਰ ਕੀ ਨਾਮ ਦਾ?
Satinder Sartaaj. ਕਿੰਨੇ ਸਟਾਰ ਦਿੰਦੇ ਹੋ ਪੰਜ ਦੇ ਵਿੱਚ?
ਹਾਂਜੀ,
ਪੰਜ ਦੇ ਵਿੱਚੋਂ ਕਿੰਨੇ ਸਟਾਰ ਦਿੰਦੇ ਹੋ?
ਪੰਜ ਪੰਜ ਬਟਾ ਪੰਜ। ਨਸੀਹਤ ਮਿਲਦੀ ਬੱਚਿਆਂ ਨੂੰ ਪੜ੍ਹਾਈ ਦੀ ਕੀ ਹੈ।
ਵਧੀਆ ਲੱਗੀ, ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ ਪੰਜ?
ਪੰਜ ਪੰਜ।
ਐਕਟਿੰਗ ਵਧੀਆ ਸੀ?
ਹਾਂਜੀ।
ਵਧੀਆ ਲੱਗੀ ਵੀਰੇ। ਐਕਟਿੰਗ ਖਾਸ ਕਿਹਦੀ ਲੱਗੀ? Simi Chahal, Satinder Sartaaj?
Satinder Sartaaj.
ਅੱਛਾ ਜੀ। ਹਾਂਜੀ। ਕਿੰਨੇ ਸਟਾਰ ਦਿੰਦੇ ਪੰਜ?
ਸਾਢੇ ਚਾਰ।
ਵਧੀਆ ਲੱਗੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸੀਗੀ ਮੂਵੀ ਜੀ।
ਕਿਹਦੀ ਐਕਟਿੰਗ ਵਧੀਆ ਲੱਗੀ ਸਟਾਰ ਕਾਸਟ?
ਸਟਾਰ ਸਰਤਾਜ ਸੀ। ਪੰਜ ਪੰਜ।
ਆਊਟ ਆਫ ਪੰਜ। ਬਹੁਤ ਸੋਹਣੀ ਮੂਵੀ ਸੀ, ਬਹੁਤ ਸੋਹਣੀ।
ਪੰਜਾਂ ਚੋਂ ਪੰਜ ਹੀ ਆ। ਐਂਡ ਆ ਗੱਲਬਾਤ।
ਬਹੁਤ ਵਧੀਆ ਲੱਗੀ ਮੈਨੂੰ।
ਪੰਜ ਪੰਜ।
ਹਾਂਜੀ।
Five out of
message ਕੀ ਹੈ ਫਿਲਮ ਦੇ ਵਿੱਚ, ਕੀ ਵੇਖਣ ਨੂੰ ਮਿਲਿਆ ਤੁਹਾਨੂੰ?
ਫਿਲਮ ਐਜੂਕੇਸ਼ਨ ਦੇ ਨਾਲ ਰਿਲੇਟਡ ਆ ਕਿ ਟੀਚਰਸ ਨੂੰ ਜਿਵੇਂ ਦੀ ਅੱਜ ਕੱਲ੍ਹ ਸਟੱਡੀ ਦੀ ਜ਼ਰੂਰਤ ਹੈਗੀ ਆ ਸਾਡੇ ਸਿਸਟਮ ਨੂੰ, ਉਹ ਸਿਸਟਮ ਦਿਖਾਇਆ ਗਿਆ।
Satinder Sartaaj, Simi Chahal ਦੀ ਐਕਟਿੰਗ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ।
ਕਿੰਨੇ ਸਟਾਰ ਦਿੰਦੇ ਪੰਜ?
ਪੰਜ ਚੋਂ ਪੰਜ।
ਤੁਹਾਨੂੰ ਕਿਵੇਂ ਲੱਗੀ?
ਹੰਡਰਡ ਤੋਂ ਹੰਡਰਡ ਵੀ ਘੱਟ ਨੇ।
ਮੇਰੇ ਵੱਲੋਂ ਤਾਂ ਸਭ ਨੇ ਬਸ।
ਇੰਜੋਏ ਕੀਤਾ?
ਬਹੁਤ।
ਹੋਰ ਦਰਸ਼ਕਾਂ ਨੂੰ, ਫੈਨਸ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਫਿਲਮ?
ਇਹੀ ਕਹਾਂਗੇ ਕਿ ਆਉਣਾ ਚਾਹੀਦਾ ਔਰ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈਗੀ ਹੈ।
ਤਾਂ ਫੈਨਸ ਦਾ ਕੀ ਰਿਐਕਸ਼ਨ ਸੀ ਤੁਸੀਂ ਹਾਲ ਹੀ ਦੇ ਵਿੱਚ ਵੇਖਿਆ, ਦਰਸ਼ਕਾਂ ਨੇ ਫਿਲਮ ਨੂੰ ਪੰਜ ਦੇ ਵਿੱਚੋਂ ਪੰਜ ਸਟਾਰ ਦਿੱਤੇ ਨੇ। ਦਰਸ਼ਕਾਂ ਨੇ ਆਖਿਆ ਕਿ ਫਿਲਮ ਇੱਕ ਮੈਸੇਜ ਦੇਣ ਵਾਲੀ ਫਿਲਮ ਹੈ ਜੋ ਕਿ ਐਜੂਕੇਸ਼ਨ ਸਿਸਟਮ ਦੇ ਵਿੱਚੋਂ ਜੋ ਪਰਦੇ ਨੇ ਉਹਨਾਂ ਨੂੰ ਬੇਪਰਦਾ ਕਰਦੀ ਹੈ ਤੇ ਦਿਖਾਉਂਦੀ ਹੈ ਕਿ ਐਜੂਕੇਸ਼ਨ ਦੀ ਕੀ ਅਹਿਮੀਅਤ ਹੈ ਸਾਡੀ ਜ਼ਿੰਦਗੀ ਦੇ ਵਿੱਚ। ਜੋ Satinder Sartaaj ਦੀ ਐਕਟਿੰਗ ਹੈ, Simi Chahal ਤੇ ਹੋਰ ਜਿਹੜੀ ਸਾਰੀ ਸਟਾਰ ਕਾਸਟ ਹੈ, ਉਹਨਾਂ ਦੀ ਐਕਟਿੰਗ ਨੂੰ ਵੀ ਦਰਸ਼ਕਾਂ ਦੇ ਵੱਲੋਂ ਖੂਬ ਪਸੰਦ ਕੀਤਾ ਗਿਆ। ਤੇ ਉਹਨਾਂ ਨੇ ਫੈਨਸ ਨੂੰ ਵੀ ਇਹ ਆਖਿਆ ਕਿ ਇਹ ਆ ਕੇ ਫਿਲਮ ਜ਼ਰੂਰ ਵੇਖੋ, ਇਹ ਫੈਮਿਲੀ ਫਿਲਮ ਹੈ ਤੇ ਇੱਕ ਬਹੁਤ ਵੱਡੀ ਨਸੀਹਤ ਸਾਨੂੰ ਇੱਕ ਦੇ ਕੇ ਜਾਂਦੀ ਹੈ। ਤਾਂ ਅਸੀਂ ਵੀ ਤੁਹਾਨੂੰ ਰੈਕਮੈਂਡ ਕਰਦੇ ਹਾਂ, ਜੇ ਤੁਸੀਂ ਇਸ ਹਫਤੇ ਕੁਝ ਵੱਖਰਾ ਆਪਣੀ ਫੈਮਿਲੀ ਦੇ ਨਾਲ ਵੇਖਣਾ ਚਾਹੁੰਦੇ ਹੋ ਤਾਂ Satinder Sartaaj ਦੀ ਇਹ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੇਗੀ। ਤਾਂ ਅਗਲੀ ਵਾਰ ਮਿਲਦੇ ਹਾਂ, ਕੈਮਰਾਮੈਨ ਸਾਹਿਬ ਦੇ ਨਾਲ ਮੈਂ ਰਜਤ ਚਲੋਤਰਾ, Bollywood Tadka Punjabi.